ਤੁਸੀਂ ਇਸ ਵੇਲੇ ਦੇਖ ਰਹੇ ਹੋ ਜੀ Kanshi TV. ਸਵਾਗਤ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ 14 ਅਪ੍ਰੈਲ ਨੂੰ ਜਨਮ ਦਿਨ ਆ ਰਿਹਾ। ਇਹ ਗੱਲ ਬੜੇ ਚਿੰਤਾ ਭਰੇ ਮਨ ਦੇ ਨਾਲ ਕਹਿ ਰਿਹਾ ਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਫੋਲੋਵਰ ਕੌਣ ਲੋਕ ਨੇ, ਅਨੁਆਈ ਕੌਣ ਲੋਕ ਨੇ, ਸਵਾਲ ਖੜਦੇ ਨੇ। ਜਦੋਂ ਕਿਸੇ ਮੁਹੱਲੇ ਤੇ ਬੋਰਡ ਲੱਗਾ ਹੋਵੇ ਡਾਕਟਰ ਅੰਬੇਡਕਰ ਨਗਰ, ਤੇ ਲੰਘਣ ਵਾਲਾ ਇਹ ਸੋਚਦਾ ਵੀ ਇਸ ਮੁਹੱਲੇ ਦੇ ਵਿੱਚ ਸ਼ਡਿਊਲਡ ਕਾਸਟ ਭਾਈਚਾਰਾ ਰਹਿੰਦਾ ਹੋਵੇਗਾ। ਜੇ ਸਮਾਗਮ ਵੀ ਕੀਤੇ ਜਾਂਦੇ, ਕੋਈ ਇੱਕਾ ਦੁੱਕਾ ਨੂੰ ਛੱਡ ਕੇ ਬਹੁਤੇ ਸਮਾਗਮ ਲਗਭਗ ਸ਼ਡਿਊਲਡ ਕਾਸਟ ਭਾਈਚਾਰੇ ਨਾਲ ਵੱਲੋਂ ਹੀ ਕੀਤੇ ਜਾਂਦੇ ਨੇ। ਐਡੀ ਵੱਡੀ ਸ਼ਖਸੀਅਤ, ਦੁਨੀਆ ਭਰ ਦੀ ਮੰਨੀ ਪਰਮੰਨੀ ਸ਼ਖਸੀਅਤ, ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਹੋਣ ਤੇ ਉਹਨਾਂ ਨੂੰ ਕਿਸੇ ਇੱਕ ਕਮਿਊਨਿਟੀ ਦੇ ਨਾਲ ਜੋੜ ਦੇਣਾ ਕਿਤੇ ਨਾ ਕਿਤੇ ਉਹਨਾਂ ਦੀ ਛਵੀ ਦੇ ਨਾਲ ਇਹ ਭਾਰਤ ਵਾਸੀਆਂ ਵੱਲੋਂ ਧੋਖਾ ਹੈ, ਜਦ ਕਿ ਬਾਬਾ ਸਾਹਿਬ ਨੇ ਸਭ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਨੇ। ਤੇ ਅੱਜ ਆਪਾਂ ਚਰਚਾ ਕਰਾਂਗੇ ਤੇ ਇਹਦੇ ਤੇ ਵੀ ਚਰਚਾ ਕਰਾਂਗੇ ਜੋ ਕੁਝ ਕੁ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈ ਭਾਈ ਦੇ ਨਾਅਰੇ ਹੇਠ ਜਿਉ ਰਹੇ ਨੇ, ਪਰ ਕੁਝ ਕੁ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਦਾਂ ਦਾ ਫਲੂਹਾ ਸ਼ਰਾਰਤ ਕਰ ਦਿੱਤੀ ਜਾਂਦੀ ਹੈ ਜਿਹਦੇ ਨਾਲ ਸਮਾਜ ਦੇ ਵਿੱਚ ਖਲਾ ਪੈਦਾ ਹੋਣ ਦਾ ਖਤਰਾ ਬਣ ਜਾਂਦਾ ਤੇ ਪੈਦਾ ਹੁੰਦਾ ਵੀ ਹੈ। ਤੇ ਉੱਥੇ ਵੀ ਜੇ ਗੱਲ ਕਰੀਏ, ਬਾਬਾ ਸਾਹਿਬ ਦੇ ਸਨਮਾਨ ਦੇ ਵਿੱਚ ਸਿਰਫ ਤੇ ਸਿਰਫ ਜਾਂ ਇੱਕਾ ਦੁੱਕਾ ਨੂੰ ਛੱਡ ਕੇ ਸ਼ਡਿਊਲਡ ਕਾਸਟ ਭਾਈਚਾਰਾ ਖੜਦਾ ਹੈ। ਇਹ ਚਿੰਤਾ ਦੀ ਗੱਲ ਹੈ। ਤੇ ਅੱਜ ਚਰਚਾ ਕਰਾਂਗੇ। ਮੇਰੇ ਨਾਲ ਨੇ ਇਸ ਵੇਲੇ Kanshi TV ਦੀ ਸਕਰੀਨ ਤੇ ਐਡਵੋਕੇਟ ਕਿਰਪਾਲ ਸਿੰਘ ਜੀ ਪਾਲੀ। ਪਾਲੀ ਸਾਹਿਬ, ਜੈ ਗੁਰਦੇਵ ਜੀ, ਜੈ ਭੀਮ ਜੀ।
ਗੁੜਾ ਸਾਹਿਬ, ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ। ਮੈਂ ਸਾਰੇ ਹੀ Kanshi TV ਦੇ ਸਰੋਤਿਆਂ ਦਾ ਔਰ ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਕਰਦਾ। ਸਭ ਤੋਂ ਪਹਿਲਾਂ ਮੈਂ ਸਾਰੇ ਹੀ ਸਰੋਤਿਆਂ ਨੂੰ ਡਾਕਟਰ BR Ambedkar ਜੀ ਦੇ ਜਨਮ ਦਿਨ ਤੇ ਮੁਬਾਰਕਬਾਦ ਦਿੰਦਾ। ਔਰ ਜਿਹੜਾ ਕਿ ਤੁਸੀਂ ਗੱਲ ਕੀਤੀ ਹੈ, ਇੱਕ ਕੁਐਸਚਨ ਅਰਾਈਜ਼ ਕੀਤਾ ਹੈ ਕਿ ਐਡੀ ਵੱਡੀ ਮਹਾਨ ਸ਼ਖਸੀਅਤ ਹੈ, ਉਹਦਾ ਜਿਹੜਾ ਕਿਤੇ ਨਾ ਕਿਤੇ ਐਸਸੀ ਮਹੱਲਿਆਂ ਤੱਕ ਨਾਂ ਜੁੜ ਕੇ ਰਹਿ ਗਿਆ।
ਜੀ,
ਪਰ ਗੁੜਾ ਜੀ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ BR Ambedkar ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਬਹੁਤ ਹੀ ਜਿਹੜੇ ਕਿ ਕੀਮਤੀ ਸਮਾਂ ਲਾ ਕੇ ਭਾਰਤ ਨੂੰ ਸੰਵਿਧਾਨ ਲਿਖ ਕੇ ਦਿੱਤਾ, 2 ਸਾਲ 11 ਮਹੀਨੇ 18 ਦਿਨ ਉਹਨਾਂ ਨੇ ਲਾਏ।
2 ਸਾਲ 11 ਮਹੀਨੇ 18 ਦਿਨਾਂ ਦੇ ਵਿੱਚ ਭਾਰਤ ਦਾ ਸੰਵਿਧਾਨ ਤਿਆਰ ਕਰਕੇ 26 ਨਵੰਬਰ 1949 ਨੂੰ ਤਿਆਰ ਕਰਕੇ ਜਿਹੜੀ ਸੰਵਿਧਾਨ ਸਭਾ ਸੀਗੀ, ਮਸੌਦਾ ਕਮੇਟੀ ਸੀ, ਉਹਨੂੰ ਸੌਂਪ ਦਿੱਤਾ ਸੀ। ਉਸ ਤੋਂ ਬਾਅਦ ਜਿਹੜੀ ਦੇਸ਼ ਦੀ ਸਰਕਾਰ ਸੀ, 26 ਜਨਵਰੀ 1950 ਨੂੰ ਜਿਹੜਾ ਸੰਵਿਧਾਨ ਲਾਗੂ ਹੋਇਆ। ਪਰ ਜਿੱਥੇ ਗੱਲ ਰਹੀ ਆ ਐਸਸੀ ਮਹੱਲੇ ਵਾਲੀ ਤੁਸੀਂ ਕੀਤੀ ਆ, ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਨੇ ਕਿਸੇ ਵੀ ਜਾਤ ਨਾਲ, ਕਿਸੇ ਵੀ ਕਾਸਟ ਨਾਲ, ਕਿਸੇ ਵੀ ਨਸਲ ਦੇ ਨਾਲ ਕੋਈ ਗੈਰ ਬਰਾਬਰਤਾ ਨਹੀਂ ਕੀਤੀ। ਸਾਰਿਆਂ ਨੂੰ ਇੱਕ ਬਰਾਬਰ ਰੱਖਿਆ, ਚਾਹੇ ਉਹ ਹਿੰਦੂ ਆ, ਚਾਹੇ ਉਹ ਸਿੱਖ ਆ, ਚਾਹੇ ਈਸਾਈ ਆ, ਚਾਹੇ ਬੋਧੀ ਆ, ਚਾਹੇ ਮੁਸਲਮਾਨ ਆ। ਸਾਰਿਆਂ ਨੂੰ ਜਿਹੜੇ ਕਿ ਧਾਰਮਿਕ ਅਧਿਕਾਰ ਆ, ਉਹ ਵੀ ਆਜ਼ਾਦੀ ਦੇ ਅਧਿਕਾਰ ਬਰਾਬਰਤਾ ਦੇ ਆ, ਕਾਨੂੰਨਨ ਅਧਿਕਾਰ ਵੀ ਬਰਾਬਰਤਾ ਹੈਗਾ, ਵੋਟ ਪਾਉਣ ਦਾ ਅਧਿਕਾਰ ਵੀ ਜਿਹੜਾ, ਇਹ ਸਾਰਾ ਜੋ ਕਨਸਟੀਟਿਊਸ਼ਨ ਦੇ ਵਿੱਚ ਉਹਨਾਂ ਨੇ ਇੱਕ ਤਿਆਰ ਕਰਕੇ ਦਿੱਤਾ, ਸਾਰਿਆਂ ਨੂੰ, ਇੰਡੀਆ ਦੀ ਪੂਰੀ ਜਿਹੜੀ ਜਨਸੰਖਿਆ, ਉਹਨੂੰ ਸਾਰਿਆਂ ਨੂੰ ਬਰਾਬਰਤਾ ਦਾ ਅਧਿਕਾਰ ਲੈ ਕੇ ਦਿੱਤਾ ਹੈ, ਲਿਖ ਕੇ ਦਿੱਤਾ। ਔਰ ਇੱਕ ਗੱਲ ਹੋਰ ਜਿਹੜਾ, ਕਿਉਂਕਿ ਧਾਰਨਾ ਜਦੋਂ ਡਾਕਟਰ BR Ambedkar ਸਾਹਿਬ ਜੀਂਦੇ ਸੀ ਜਾਂ ਉਹ ਸੰਵਿਧਾਨ ਲਿਖਦੇ ਸੀ, ਉਹਨਾਂ ਤੋਂ ਪਹਿਲਾਂ ਵੀ ਇਸ ਦੇਸ਼ ਦੇ ਅੰਦਰ ਜਾਤੀ ਵਿਵਸਥਾ ਸੀ। ਹਿੰਦੂਇਜ਼ਮ ਬਹੁਤ ਫੈਲਿਆ ਹੋਇਆ ਸੀ। ਜਿਹੜਾ ਹਿੰਦੂ ਧਰਮ ਦੇ ਵਿੱਚ ਜਿੱਦਾਂ ਪਹਿਲਾਂ ਅਸੀਂ ਲੈ ਲਈਏ ਸ਼ੂਦਰ, ਖੱਤਰੀ, ਵੈਸ਼, ਬ੍ਰਾਹਮਣ, ਇਸ ਤਰ੍ਹਾਂ ਉਹਨਾਂ ਦਾ ਸਿਸਟਮ ਚੱਲਦਾ ਸੀ ਹਿੰਦੂਆਂ ਦਾ।
ਜੀ।
ਉਹ ਜਿਹੜਾ ਬਾਬਾ ਸਾਹਿਬ ਦਾ ਜਨਮ ਹੋਇਆ ਸੀ, ਉਹ ਵੀ ਇੱਕ ਦਲਿਤ ਕਾਸਟ ਦੇ ਵਿੱਚ ਹੋਇਆ ਸੀਗਾ ਤੇ ਉਹ ਦਲਿਤ ਜਾਤੀ ਨੂੰ ਬਿਲੋਂਗ ਕਰਦੇ ਸੀ। ਇਸ ਕਰਕੇ ਜਿਹੜੇ ਉਸ ਵੇਲੇ ਦੇ ਹਿੰਦੂ ਜਾਂ ਅਪਰ ਕਾਸਟਾਂ ਵਾਲੇ ਲੋਕ ਸੀ, ਉਹ ਬਾਬਾ ਸਾਹਿਬ ਨੂੰ ਸਿਰਫ ਦਲਿਤਾਂ ਤੱਕ ਹੀ ਸੀਮਤ ਰੱਖ ਕੇ ਰਹਿ ਗਏ। ਉਹਨਾਂ ਨੇ ਇਹ ਸੋਚਿਆ ਹੀ ਨਹੀਂ ਵੀ ਇਹਨਾਂ ਨੇ ਸਮਾਜ ਲਈ, ਆਪਣੇ ਦੇਸ਼ ਲਈ ਇੰਨਾ ਕੁਝ ਕਰਕੇ ਦਿੱਤਾ। ਉਹਨਾਂ ਦੀ ਇਹ ਜਿਹੜੀ ਕਿ ਸੋਚ ਆ, ਬਿਲਕੁਲ ਗਲਤ ਆ। ਜਿਹੜੀ ਚਾਹੇ ਉਹ ਅਪਰ ਕਾਸਟ ਕੋਈ ਵੀ ਹੈ, ਅੱਜ ਵੀ ਦੇਸ਼ ਦੇ ਅੰਦਰ ਜਾਤੀ ਵਿਵਸਥਾ ਉਸੇ ਤਰ੍ਹਾਂ ਆ, ਐਡਾ ਵੱਡਾ ਸੰਵਿਧਾਨ ਔਰ ਕਾਨੂੰਨੀ ਵਿਵਸਥਾ ਹੋਣ ਦੇ ਬਾਵਜੂਦ ਵੀ। ਹੁਣ ਥੋੜੇ ਦਿਨ ਹੋਏ ਆ, ਇੱਕ ਆਹ ਵੀਡੀਓ ਵਾਇਰਲ ਹੋਈ ਆ, ਗੁਰਪ੍ਰਤਾਪ ਸਿੰਘ ਪੰਨੂ ਜਿਹੜਾ, ਉਹਨੇ ਲਿਖਿਆ, "The Sikhs are not Hindu." ਮੈਂ ਉਸ ਗੁਰਪ੍ਰਤਾਪ ਸਿੰਘ ਪੰਨੂ ਜਿਹੜਾ, ਉਹਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਤੂੰ ਕਿਤੇ ਜੇ ਇੰਡੀਆ ਦਾ ਕਨਸਟੀਟਿਊਸ਼ਨ ਪੜ੍ਹਿਆ ਆ, ਜੇ ਦੇਸ਼ ਦਾ ਸੰਵਿਧਾਨ ਪੜ੍ਹਿਆ ਆ, ਜੇ ਤੂੰ ਇੰਡੀਅਨ ਹੈ, ਪਹਿਲੀ ਗੱਲ ਤੂੰ ਇੰਡੀਅਨ ਹੈ, ਦੂਜੀ ਗੱਲ ਤੂੰ ਇੰਡੀਆ ਦਾ ਸੰਵਿਧਾਨ ਪੜ੍ਹ ਕੇ ਦੇਖ, ਕਿਤੇ ਵੀ ਡਾਕਟਰ BR Ambedkar ਜੀ ਨੇ ਇਹ ਲਾਈਨ ਨਹੀਂ ਲਿਖੀ ਵੀ ਜਿਹੜੇ ਕਿ ਸਿੱਖ ਆ ਉਹ ਹਿੰਦੂ ਆ।
ਪੂਰੇ ਸੰਵਿਧਾਨ ਦੇ ਅੰਦਰ ਇਹ ਵਰਡ ਕਿਤੇ ਨਹੀਂ ਲਿਖਿਆ ਆ ਕਿ ਸਿੱਖ ਜਿਹੜੇ ਆ ਹਿੰਦੂ ਆ। ਇਹ ਸਿਰਫ ਜਿਹੜਾ ਗੁਰਪ੍ਰਤਾਪ ਸਿੰਘ ਪੰਨੂ ਆ, ਉਹਨੇ ਦੇਸ਼ ਦੇ ਅੰਦਰ ਜਾਤੀ ਵਿਵਸਥਾ ਔਰ ਧਾਰਮਿਕ ਦੰਗੇ ਫੈਲਾਉਣ ਦੇ ਕਰਕੇ ਇਹ ਆਪਣੀ ਵੀਡੀਓ ਵਾਇਰਲ ਕੀਤੀ ਆ, ਉਹ ਗਲਤ ਹੈ। ਇਹ ਸਿੱਖ ਜਥੇਬੰਦੀਆਂ ਜਿਹੜੀਆਂ ਕਿ ਗੁਰਪ੍ਰਤਾਪ ਸਿੰਘ ਪੰਨੂ ਨੂੰ ਮਦਦ ਦਿੰਦੀਆਂ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਆਰਟੀਕਲ 25 ਜਿਹੜਾ ਸੰਵਿਧਾਨ ਦਾ ਆ, ਉਹਦੇ ਵਿੱਚ ਇੱਕ ਧਾਰਮਿਕ ਆਜ਼ਾਦੀ ਦਾ ਅਧਿਕਾਰ ਹੈ। ਕੋਈ ਵੀ ਵਿਅਕਤੀ, ਜਿਵੇਂ ਕਿ ਭਾਰਤ ਏਕ ਧਰਮ ਅਨੇਕ, ਭਾਰਤ ਦੇ ਇੱਕ ਆ, ਇਹਦੇ ਧਰਮ ਜਿਹੜੇ ਆ ਇੱਥੇ ਬਹੁਤ ਸਾਰੇ ਆ। ਆਰਟੀਕਲ 25 ਹਰ ਇੱਕ ਵਿਅਕਤੀ ਨੂੰ ਇਹ ਅਧਿਕਾਰ ਦਿੰਦਾ, ਉਹ ਆਪਣੇ ਧਰਮ ਦਾ ਪ੍ਰਚਾਰ ਕਰ ਸਕਦਾ। ਜਿਵੇਂ ਕਿ ਸਿੱਖ ਆ, ਸਿੱਖਾਂ ਨੂੰ ਪਗੜੀ ਬੰਨ੍ਹਣ ਦਾ, ਕੇਸ ਰੱਖਣ ਦਾ, ਦਾੜ੍ਹੀ ਰੱਖਣ ਦਾ, ਕਿਰਪਾਨ ਪਹਿਨਣ ਦਾ ਔਰ ਕਿਰਪਾਨ ਧਾਰਨ ਕਰਨ ਦਾ ਅਧਿਕਾਰ ਹੈ। ਉਹ ਕਨਸਟੀਟਿਊਸ਼ਨ ਨੇ ਦਿੱਤਾ, ਨਾ ਕਿ ਕਿਸੇ ਸਿੱਖ ਨੇ ਦਿੱਤਾ। ਜੇ ਇਹ ਬਰਾਬਰਤਾ ਨਾ ਹੁੰਦੀ, ਸਿੱਖਾਂ ਨੂੰ ਇਹ ਅਧਿਕਾਰ ਨਾ ਹੁੰਦਾ, ਅੱਜ ਸਿੱਖ ਕਿਰਪਾਨਾਂ ਪਾ ਕੇ ਦੇਸ਼ ਦੀ ਵੱਡੀ ਤੋਂ ਵੱਡੀ ਕੋਰਟ, ਵੱਡੀ ਤੋਂ ਵੱਡੀ ਜਿਹੜੀ ਸੰਸਥਾ, ਉਹਦੇ ਵਿੱਚ ਹਾਜ਼ਰ ਨਹੀਂ ਹੋ ਸਕਦੇ ਸੀ। ਇਹ ਜਿਹੜੇ ਗੁਰਪ੍ਰਤਾਪ ਸਿੰਘ ਪੰਨੂ ਜਾਂ ਉਹਦੇ ਸਾਥੀ, ਉਹਨਾਂ ਨੂੰ ਸੋਚ ਲੈਣਾ ਚਾਹੀਦਾ ਹੈ, ਜੇ ਸੰਵਿਧਾਨ ਦੇ ਅਕੋਰਡਿੰਗ ਟੂ ਭਾਰਤ ਦੀ ਸਰਕਾਰ ਚੱਲਦੀ।
ਵਕੀਲ ਸਾਹਿਬ, ਆਪ ਜੀ ਦੇ ਕਹਿਣ ਦੇ ਮੁਤਾਬਕ ਕਿ ਜਿਹੜੇ ਸਿੱਖ ਭਾਈਚਾਰਾ ਹੈ, ਉਹਨਾਂ ਨੂੰ ਗਲ 'ਚ ਕਿਰਪਾਨ ਪਾ ਕੇ, ਇੱਕ ਦੀ ਭਾਵੇਂ ਦੋ ਵੀ ਪਾ ਲੈਣ, ਇੱਕ ਛੋਟੀ ਵੀ ਵੱਡੀ ਵੀ ਪਾ ਲੈਣ, ਤਦ ਵੀ ਦੇਸ਼ ਦੇ ਅੰਦਰ ਹਰ ਥਾਂ ਘੁੰਮਣ ਦੀ ਉਹਨਾਂ ਨੂੰ ਆਜ਼ਾਦੀ ਹੈ।
ਹਾਂ, ਬਿਲਕੁਲ, ਸੰਵਿਧਾਨ ਦੇ ਵਿੱਚ ਲਿਖਿਆ।
ਸਿੱਖ ਤੋਂ ਇਲਾਵਾ ਪੂਰੇ ਭਾਰਤ ਦੇ ਵਿੱਚ ਹੋਰ ਕਿਸੇ ਨੂੰ ਨਹੀਂ ਹੈ।
ਨਹੀਂ, ਬਿਲਕੁਲ ਨਹੀਂ ਹੈ।
ਕੋਈ ਵੀ ਹਥਿਆਰ ਲੈ ਕੇ ਕਿਤੇ ਵੀ ਖੁੱਲ੍ਹੇਆਮ ਘੁੰਮਦਾ ਤੇ ਉਹਦੇ ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ।
ਜਿਵੇਂ ਕਿ ਤੁਸੀਂ ਆ ਜਾਂ ਮੈਂ ਆ, ਅਸੀਂ ਘੁੰਮ ਨਹੀਂ ਸਕਦੇ ਕਿਤੇ ਵੀ ਕੋਈ।
ਨਹੀਂ ਘੁੰਮ ਸਕਦੇ।
ਅਸੀਂ ਪਹਿਲਾਂ ਤਾਂ ਜਿਹੜਾ ਹਥਿਆਰ ਲੈਣਾ ਕੋਈ ਵੀ ਕਿਸੇ ਵੀ ਕਿਸਮ ਦਾ, ਉਹਦੀ ਸਾਡੇ ਕੋਲ ਪਰਮਿਸ਼ਨ ਹੋਣੀ ਚਾਹੀਦੀ ਹੈ, ਕਾਨੂੰਨੀ ਇਜਾਜ਼ਤ ਹੋਣੀ ਚਾਹੀਦੀ ਹੈ, ਕਾਨੂੰਨੀ ਲਾਇਸੈਂਸ ਹੋਣਾ ਚਾਹੀਦਾ, ਤਾਂ ਅਸੀਂ ਘੁੰਮ ਸਕਦੇ।
ਇਜਾਜ਼ਤ ਲੈਣੀ ਪਊਗੀ,
ਪਰ ਸਿੱਖਾਂ ਨੂੰ ਇੱਕ ਅਜਿਹਾ ਅਧਿਕਾਰ ਆ ਜਿਹੜਾ ਭਾਰਤ ਦੇ ਸੰਵਿਧਾਨ ਅੰਦਰ ਦਿੱਤਾ ਗਿਆ ਆ। ਉਹਨਾਂ ਨੂੰ ਕਿਸੇ ਤੋਂ ਪਰਮਿਸ਼ਨ ਦੀ ਲੋੜ ਨਹੀਂ ਹੈ, ਕਿਸੇ ਅਥਾਰਟੀ ਕੋਲ ਜਾ ਕੇ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ। ਕਿਰਪਾਨ ਛੋਟੀ ਵੱਡੀ ਦੋਨੋਂ ਪਾ ਕੇ ਵੀ ਕਿਤੇ ਵੀ ਜਾ ਸਕਦੇ ਨੇ, ਘੁੰਮਦੇ ਵੀ, ਸ਼ਰੇਆਮ ਘੁੰਮਦੇ ਨੇ,
ਘੁੰਮਦੇ ਵੀ ਆ, ਸ਼ਰੇਆਮ ਜਾਂਦੇ ਨੇ, ਕੋਈ ਪਾਬੰਦੀ ਨਹੀਂ ਹੈ, ਨਾ ਕੋਈ ਰੋਕ ਨਾ ਕੋਈ ਟੋਕ ਹੈ ਨਾ।
ਨਹੀਂ, ਪਰ ਇਹ ਹਾਂ, ਇਹ ਰੋਕ ਟੋਕ ਨਹੀਂ ਹੈ।
ਉਹਨਾਂ ਨੂੰ ਤੇ ਬਾਬਾ ਸਾਹਿਬ ਦੀਆਂ ਸਿਫਤਾਂ ਕਰਦੇ ਨਹੀਂ ਭੁੱਲਣਾ ਚਾਹੀਦਾ। ਪਰ ਇਹ ਨਹੀਂ ਕਿ ਆਪਾਂ ਸਾਰਿਆਂ ਨੂੰ ਉਲਾਂਭਾ ਨਹੀਂ ਦਿੰਦੇ, ਪਰ ਇਦਾਂ ਦੇ ਸ਼ਰਾਰਤੀ ਅਨਸਰ ਨੇ।
ਦੇਖੋ, ਹਾਂ, ਇਦਾਂ ਦੇ ਜਿਹੜੇ ਕਿਉਂਕਿ ਮੈਂ ਇਹ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਗੁਰਪ੍ਰਤਾਪ ਸਿੰਘ ਪੰਨੂ ਦਾ। ਇਹਦੇ ਅਕੋਰਡਿੰਗ ਮੈਂ ਬਹੁਤ ਸਾਰੀਆਂ ਫੇਸਬੁੱਕ ਜਾਂ ਵੀਡੀਓ ਦੇਖੀਆਂ, ਬਹੁਤ ਸਾਰੇ ਸਿੱਖ ਇਹੋ ਜਿਹੇ ਆ ਜਿਹੜੇ ਗੁਰਪ੍ਰਤਾਪ ਸਿੰਘ ਪੰਨੂ ਨੂੰ ਵੀ ਗਲਤ ਕਹਿੰਦੇ ਨੇ। ਉਹਨਾਂ ਨੇ ਆਪ ਕਿਹਾ ਵੀ ਜੇ ਸੰਵਿਧਾਨ ਦੇ ਅੰਦਰ ਆਰਟੀਕਲ 25 ਨਾ ਹੁੰਦਾ ਤਾਂ ਅਸੀਂ ਕਿਰਪਾਨ ਪਾ ਕੇ, ਛੋਟੀ ਜਾਂ ਵੱਡੀ ਜਾਂ ਦੋਨੋਂ ਕਿਰਪਾਨਾਂ ਪਾ ਕੇ ਸ਼ਰੇਆਮ ਘੁੰਮ ਨਹੀਂ ਸੀ ਸਕਦੇ। ਉਹ ਅੱਜ ਵੀ ਜਿਹੜੇ ਡਾਕਟਰ BR Ambedkar ਜੀ ਹੈ, ਉਹਨਾਂ ਨੂੰ ਮੰਨਦੇ ਨੇ ਵੀ ਸੰਵਿਧਾਨ ਦੇ ਵਿੱਚ ਇਹਨਾਂ ਨੇ ਸਾਨੂੰ ਬਹੁਤ ਕੁਝ ਲਿਖ ਕੇ ਦਿੱਤਾ ਆ।
ਇੱਕ ਕਲੀਅਰ ਕਰਿਓ ਵਕੀਲ ਸਾਹਿਬ, ਇਹਦੇ ਨਾਲ ਜੁੜਦੀ ਅਗਲੀ ਗੱਲ ਤੁਹਾਡੀ ਫਿਰ ਤੁਸੀਂ ਆਪਣੀ ਰੱਖਿਓ। ਦੇਸ਼ ਭਾਰਤ ਜੋ ਹੈ, ਇਹ ਸੰਵਿਧਾਨ ਦੇ ਮੁਤਾਬਕ ਚੱਲਦਾ ਹੈ। ਅਗਰ ਕਿਸੇ ਵੀ ਧਰਮ ਦੇ ਵੱਲੋਂ, ਸੰਵਿਧਾਨ ਵੱਲੋਂ ਨਹੀਂ, ਕਿਸੇ ਵੀ ਧਰਮ ਦੇ ਵੱਲੋਂ ਇਹ ਆਜ਼ਾਦੀ ਹੈ ਕਿ ਤੁਸੀਂ ਭਾਈ ਹਥਿਆਰ ਲੈ ਕੇ ਘੁੰਮ ਸਕਦੇ ਹੋ, ABCD ਕੋਈ ਵੀ। ਕਾਨੂੰਨ ਤਾਂ ਆਪਣੇ ਥਾਂ ਆ ਨਾ, ਕਾਨੂੰਨ ਵੱਡਾ ਜਾਂ ਧਰਮ?
ਕਾਨੂੰਨ ਵੱਡਾ, ਦੇਸ਼ ਦਾ ਸੰਵਿਧਾਨ ਵੱਡਾ, ਧਰਮ ਵੱਡਾ ਨਹੀਂ ਹੈ। ਧਰਮ ਨੂੰ ਮਾਨਤਾ ਵੱਡੀ ਨਹੀਂ ਹੈ। ਪਹਿਲਾਂ ਸੰਵਿਧਾਨ ਨੂੰ, ਮੌਕੇ ਦੀ ਸਰਕਾਰ ਜਿਹੜੀ ਹੈ ਉਹ ਸੰਵਿਧਾਨ ਦੇ ਅਨੁਸਾਰ ਚੱਲਦੀ ਆ। ਪਹਿਲਾਂ ਸੰਵਿਧਾਨ ਨੂੰ ਮਾਨਤਾ ਦਿੱਤੀ ਜਾਵੇਗੀ, ਧਰਮ ਨੂੰ ਮਾਨਤਾ ਬਾਅਦ ਵਿੱਚ ਦਿੱਤੀ ਜਾਵੇਗੀ। ਪਹਿਲਾਂ ਕਾਨੂੰਨ ਦੇਸ਼ ਦਾ ਹੋਵੇਗਾ, ਫਿਰ ਧਰਮ ਹੋਊਗਾ।
ਇਹ ਤੋਂ ਭਾਵ ਇਹ ਹੈ ਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ, ਭਾਰਤੀ ਸੰਵਿਧਾਨ ਦੇ ਨਿਰਮਾਤਾ ਨੇ ਸਿੱਖ ਭਾਈਚਾਰੇ ਨੂੰ ਬਹੁਤ ਧਿਆਨ ਵਿੱਚ ਰੱਖਦੇ ਹੋਏ ਇਹ ਜਿਹੜਾ ਆਰਟੀਕਲ ਲਿਖਿਆ ਕਿ ਸਿੱਖ ਭਾਈਚਾਰਾ ਜਿਹੜਾ ਹੈ ਉਹ ਕਿਰਪਾਨ ਰੱਖ ਸਕਦਾ।
ਹਾਂ, ਬਿਲਕੁਲ। ਬਾਬਾ ਸਾਹਿਬ ਨੇ ਦੇਖੋ ਬਹੁਤ ਹੀ ਇਹਨਾਂ ਨੂੰ ਧਿਆਨ ਵਿੱਚ ਰੱਖਿਆ, ਕਿਉਂਕਿ ਜਦੋਂ ਬਾਬਾ ਸਾਹਿਬ ਲਾਸਟ ਏਜ ਤੇ ਸੀ, ਉਹਨਾਂ ਨੇ ਹਿੰਦੂ ਧਰਮ ਛੱਡਣਾ ਸੀ। ਉਹ ਕਹਿੰਦੇ ਸੀ ਵੀ ਮੈਂ ਹਿੰਦੂ ਜੰਮਿਆ ਜ਼ਰੂਰ ਹੈ ਪਰ ਹਿੰਦੂ ਮਰੂੰਗਾ ਨਹੀਂ। ਤਾਂ ਉਹਨਾਂ ਨੇ ਪਹਿਲਾਂ ਸਿੱਖ ਧਰਮ ਨੂੰ ਅਡਾਪਟ ਕਰਨਾ ਚਾਹਿਆ ਸੀ। ਸਿੱਖ ਧਰਮ ਨੂੰ ਅਡਾਪਟ ਕਰਨ ਦੇ ਲਈ ਜਦੋਂ ਉਹਨਾਂ ਨੇ ਦੇਖਿਆ ਕਿ ਕੋਈ ਹਿੰਦੂ ਧਰਮ ਦੇ ਵਿੱਚ ਵੀ ਜਾਤਾਂ ਦਾ ਬੋਲਬਾਲਾ ਸੀ, ਤੇ ਉਹਨਾਂ ਨੇ ਜਦੋਂ ਸਿੱਖ ਧਰਮ ਦੇ ਵਿੱਚ ਗਏ, ਸਿੱਖ ਜਿਹੜੇ ਉਦੋਂ ਦੇ ਮੋਢੀ ਸਿੱਖ ਸੀਗੇ, ਉਹਨਾਂ ਨਾਲ ਮੇਲ ਮਿਲਾਪ ਕੀਤਾ, ਤਾਂ ਉਦੋਂ ਵੀ ਬਾਬਾ ਸਾਹਿਬ ਨੇ ਇਹ ਬਾਤ ਕੀਤੀ ਗੱਲ ਵੀ ਸਿੱਖੀਜ਼ਮ ਦੇ ਵਿੱਚ ਵੀ ਕਾਸਟਿਜ਼ਮ ਹੈ, ਇੱਥੇ ਵੀ ਊਚ ਨੀਚ ਦਾ ਪਾੜਾ ਆ। ਫਿਰ ਉਹਨਾਂ ਨੇ ਬੁੱਧ ਧਰਮ ਅਪਣਾਇਆ ਸੀ।
ਹਾਂ, ਉਹਨਾਂ ਨੇ ਪਹਿਲਾਂ ਇਹ ਧਰਮ ਨੂੰ ਸਟੱਡੀ ਕੀਤਾ, ਕੋਸ਼ਿਸ਼ ਕੀਤੀ।
ਸਟੱਡੀ ਕੀਤਾ,
ਹਾਂ। ਪਰ ਉੱਥੇ ਜਾ ਕੇ ਜਦੋਂ ਉਹਨਾਂ ਨੂੰ ਲੱਗਿਆ ਕਿ ਜੋ ਉਸ ਵੇਲੇ ਦੀ ਵਰਨ ਵਿਵਸਥਾ ਦੇ ਵਿੱਚ ਹੈ, ਜੇ ਮੈਂ ਇਸ ਧਰਮ ਨੂੰ ਅਡਾਪਟ ਕਰਦਾ ਹਾਂ, ਜੇ ਇਸ ਧਰਮ ਦੇ ਵਿੱਚ ਵੀ ਮੈਂ ਉਸੇ ਪੀੜਾ ਦੇ ਵਿੱਚ ਹੈ ਜਾਂ ਮੇਰਾ ਸਮਾਜ ਉਸੇ ਵਰਨ ਵਿਵਸਥਾ ਦੇ ਵਿੱਚ ਹੈ, ਜਿਵੇਂ ਅੱਜ ਵੀ ਹੈ, ਅੱਜ ਵੀ ਹੈ, ਜੇ ਉਸੇ ਵਿਵਸਥਾ ਦੇ ਵਿੱਚ ਰਹਿੰਦਾ ਤਾਂ ਫਿਰ ਫਰਕ ਕੀ ਪਿਆ? ਜਿਵੇਂ ਅੱਜ ਵੀ ਜਿਹੜੇ ਸਿੱਖ ਭਾਈਚਾਰੇ, ਜਿਨ੍ਹਾਂ ਨੇ ਦਲਿਤ ਸਮਾਜ ਦੇ ਵਿੱਚੋਂ, ਸ਼ਡਿਊਲਡ ਕਾਸਟ ਭਾਈਚਾਰੇ ਦੇ ਵਿੱਚੋਂ ਜਿਹੜੇ ਸਿੱਖ ਬਣੇ ਨੇ, ਅੰਮ੍ਰਿਤ ਛਕਿਆ ਹੈ, ਪਰ ਉਹਨਾਂ ਦੇ ਨਾਲ ਉਹਨਾਂ ਦੀ ਜਾਤ ਜਿਹੜੀ ਲੱਗੀ ਹੋਈ ਹੈ।
ਲੱਗਦੀ ਹੈ ਜੀ, ਲੱਗਦੀ ਹੈ। ਜਿਵੇਂ ਕਿ ਵਾਲਮੀਕੀ ਸਮਾਜ ਹੈ, ਜੇ ਉਹਨਾਂ ਚੋਂ ਕੋਈ ਵੀ ਸਿੱਖ ਬਣਦਾ, ਅੰਮ੍ਰਿਤ ਛਕਦਾ ਆ, ਉਹਨੂੰ ਮਜ਼੍ਹਬੀ ਸਿੱਖ ਕਹਿੰਦੇ ਨੇ।
ਲੱਗੀ ਹੋਈ ਆ। ਜੀ ਜੀ ਜੀ, ਰਵਿਦਾਸੀਆ ਸਿੱਖ।
ਜੇ ਕੋਈ ਅਧਰਮੀ ਹੈ, ਉਹ ਸਿੱਖ ਬਣਦਾ, ਅੰਮ੍ਰਿਤ ਧਾਰਦਾ, ਕੇਸ ਬੰਨ੍ਹਦਾ ਆ, ਰੱਖਦਾ, ਪਗੜੀ ਬੰਨ੍ਹਦਾ, ਉਹਨੂੰ ਰਵਿਦਾਸੀਆ ਸਿੱਖ ਦਾ ਨਾਂ ਦਿੰਦੇ। ਇਹ ਸਿੱਖਇਜ਼ਮ ਦੇ ਵਿੱਚ ਵੀ ਇਹ ਜਾਤੀਵਾਦੀ ਵਿਵਸਥਾ ਹੈ, ਇਹ ਅੱਜ ਵੀ ਹੈ, ਇਹਨੂੰ ਵੀ ਦੂਰ ਕਰਨਾ ਚਾਹੀਦਾ।
ਅੱਜ ਵੀ ਹੈ। ਅੱਛਾ, ਇੱਕ ਪਾਸੇ ਦੇਖੋ ਖਾਲਿਸਤਾਨ ਸ਼ਬਦ ਪਿਓਰ ਟੀ ਕੋਈ ਮਾੜੀ ਗੱਲ ਨਹੀਂ ਸੀ, ਪਰ ਸਾਡੀ ਭਾਵਨਾ ਕੀ ਹੈ? ਭਾਵਨਾ ਕੀ ਹੈ? ਜਿਹੜੇ ਉਹ ਲੋਕ ਜਿਹੜੇ ਵਿਦੇਸ਼ਾਂ 'ਚ ਬੈਠੇ, ਜਿਹੜੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਅਸਲ ਦੇ ਵਿੱਚ ਇੱਥੇ ਪਵਿੱਤਰਤਾ ਹੋਣੀ ਚਾਹੀਦੀ ਸੀ, ਜਿੱਦਾਂ ਦੀ ਪਵਿੱਤਰਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਾਹੁੰਦੇ ਸੀ। ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਨਹੀਂ ਹੋ ਸਕਿਆ।
ਨਹੀਂ ਹੋ ਸਕਿਆ ਜੀ, ਕਿਉਂਕਿ ਅੱਜ ਦੇ ਜਿਹੜੇ ਇਹ ਅਖੌਤੀ ਸਿੱਖ ਬਣੇ, ਗੁਰਪ੍ਰਤਾਪ ਸਿੰਘ ਪੰਨੂ ਵਗੈਰਾ, ਸਾਰੇ ਨਹੀਂ ਹੈ, ਸਾਰੇ ਸਿੱਖ ਇੱਕੋ ਜਿਹੇ ਨਹੀਂ ਹੈ, ਪਰ ਇਹ ਕੁਝ ਕੁ ਹੈ ਜਿਹੜੇ ਪੰਜਾਬ ਦੇ ਵਿੱਚ ਉਹਨਾਂ ਨੇ ਕੁਝ ਸਮੇਂ ਲਈ ਆਉਣਾ ਹੁੰਦਾ, ਬਾਹਰੋਂ ਆਪਣੀ ਬਾਗਡੋਰ ਇੱਥੇ ਚਲਾਉਣਾ ਚਾਹੁੰਦੇ, ਇੱਦਾਂ ਨਹੀਂ ਹੋਇਆ, ਨਾ ਹੋਣਾ।
ਸਾਰੇ ਨਹੀਂ, ਕੁਝ ਕੁ ਸ਼ਰਾਰਤੀ ਹੈ
ਹੁਣ ਤੁਸੀਂ ਇਹ ਦੇਖੋ ਵੀ ਪਿੱਛੇ ਜੇ ਭਾਈ ਅੰਮ੍ਰਿਤਪਾਲ ਸਿੰਘ ਸੀਗੇ, ਉਹਦਾ ਵੀ ਪਿੱਛੇ ਇਹੀ ਹਾਲ ਸੀ। ਤੁਸੀਂ ਦੱਸੋ ਜੀ, ਆਪਣੇ ਆਪ ਨੂੰ ਐਡੇ ਵੱਡੇ ਸੂਰਮੇ ਕਹਾਉਂਦੇ ਆ, ਚਾਹੇ ਉਹ ਗੁਰਪ੍ਰਤਾਪ ਸਿੰਘ ਪੰਨੂ ਆ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਆ, ਜੇ ਉਹ ਇੰਨੇ ਵੱਡੇ ਸੂਰਮੇ ਕਹਾਉਂਦੇ, ਫਿਰ ਜੇ ਥਾਣਿਆਂ ਦੇ ਵਿੱਚ ਜਾਂ ਕਚਹਿਰੀਆਂ ਵਿੱਚ ਜਾਣਾ ਪੈਂਦਾ ਹੈ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਤੇ ਚੱਕ ਕੇ ਕਿਉਂ ਲਿਜਾਂਦੇ?
ਆਪਣੀ ਸੇਫਟੀ ਲਈ।
ਆਪਣੀ ਸੇਫਟੀ ਲਈ। ਜੇ ਤੁਹਾਡੇ 'ਚ ਤੁਸੀਂ ਐਡੇ ਵੱਡੇ ਸੂਰਮੇ ਆ, ਜੇ ਸੂਰਮਾਪਨ ਦਿਖਾਉਣਾ ਤਾਂ ਤੁਸੀਂ ਨੰਗੇ ਸਿਰ ਹੋ ਕੇ ਜਾਓ, ਪਤਾ ਲੱਗਦਾ, ਨੰਗੇ ਧੜ ਹੋ ਕੇ ਜਾ ਕੇ ਪਤਾ ਲੱਗੂਗਾ ਫਿਰ ਤੁਹਾਨੂੰ ਵੀ ਕਿਸ ਭਾਅ ਪੈਂਦੀ ਹੈ। ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਸਾਰੇ ਮਹਾਂਪੁਰਸ਼ਾਂ ਦੀ ਬਾਣੀ ਹੈ, ਉਹਦਾ ਹਰ ਕੋਈ ਸਤਿਕਾਰ ਕਰਦਾ, ਮੈਂ ਵੀ ਸਤਿਕਾਰ ਕਰਦਾ ਤਾਂ ਤੁਸੀਂ ਵੀ ਸਤਿਕਾਰ ਕਰ ਰਹੇ ਆ।
ਆਪਾਂ ਸਾਰੇ
ਪੂਰੇ ਦੇਸ਼ ਦਾ ਨਾਗਰਿਕ ਜਿਹੜਾ ਹੈ, ਪੂਰੇ ਦੇਸ਼ ਦੇ ਵਿੱਚ ਜਨਤਾ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ। ਪਰ ਇਹ ਜਿਹੜੇ ਲੋਕੀ ਆ ਜਿਹੜੇ ਇਦਾਂ ਦੇ ਆ ਨਾ, ਗੁਰਪ੍ਰਤਾਪ ਸਿੰਘ ਪੰਨੂ ਵਰਗੇ ਆ, ਇਹ ਜੇ ਆਪਣੇ ਬਚਾਅ ਦੇ ਲਈ ਗੁਰੂ ਗ੍ਰੰਥ ਸਾਹਿਬ ਨੂੰ ਚੱਕ ਕੇ ਲਿਜਾ ਕੇ ਸਿਰ ਤੇ ਰੱਖ ਕੇ ਸੇਫਟੀ ਦੇ ਥਾਣਿਆਂ 'ਚ ਲੈ ਜਾਂਦੇ ਆ, ਕਦੇ ਇੱਦਾਂ ਹੋ ਸਕਦਾ?
ਦੇਖੋ ਐਡਵੋਕੇਟ ਸਾਹਿਬ, ਧਰਮ ਨਿਮਰਤਾ ਸਿਖਾਉਂਦਾ ਹੈ। ਸਾਰੇ ਗੁਰੂ ਸਾਹਿਬਾਨਾਂ ਨੇ, ਸਾਰੇ ਪੀਰ ਪੈਗੰਬਰਾਂ ਨੇ ਮਾਨਵਤਾ ਦਾ ਭਲਾ ਤੇ ਸ਼ਾਂਤੀ ਦਾ ਸੰਦੇਸ਼ ਦਿੱਤਾ ਹੈ। ਇਦਾਂ ਦਾ ਮਾਹੌਲ ਕਰਕੇ ਕੀ ਖਾਲਿਸਤਾਨ ਵਸ ਜਾਊ? ਚਾਹੀਦਾ ਤਾਂ ਇਹ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਰੇ ਗੁਰੂ ਸਾਹਿਬਾਨਾਂ ਦੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬੇਗਮਪੁਰੇ ਦੀ ਫਿਲਾਸਫੀ, ਸਾਰਿਆਂ ਨੂੰ ਗਲੇ ਲਾਉਣਾ ਚਾਹੀਦਾ ਸੀ, ਜਾਤ ਪਾਤ ਸਗੋਂ ਖਤਮ ਕਰਨੀ ਚਾਹੀਦੀ ਸੀ। ਉਲਟਾ ਇਹ ਵਧਾਉਣ ਦਾ ਤਰੀਕਾ ਨਹੀਂ ਲੱਗਦਾ ਤੁਹਾਨੂੰ?
ਇਹ ਦੇਖੋ, ਇਹ ਤਾਂ ਮੈਂ ਪਹਿਲਾਂ ਬੋਲ ਕੇ ਹਟਿਆ ਵੀ ਇਹ ਜਿਹੜਾ ਕਿ ਹਿੰਦੂ ਸਿੱਖ ਦੇ ਵਿੱਚ ਇੱਕ ਪਾੜਾ ਪਾਉਣ ਵਾਲੀ ਗੱਲ ਹੈ, ਇੱਕ ਜਿਹੜੀ ਨਰ ਸੰਹਾਰ ਹੋ ਰਿਹਾ ਜਿਹੜਾ ਇਹ ਦੇਸ਼ ਦੇ ਲੋਕਾਂ ਦਾ।
ਜੀ
ਇਹ ਲੋਕਾਂ ਦੇ ਵਿੱਚ ਸਿੱਖ ਇਜ਼ਮ ਨੂੰ ਇੱਕ ਪਾਸੇ ਕਰਦੇ ਆ, ਹਿੰਦੂ ਨੂੰ ਇੱਕ ਪਾਸੇ ਕਰਦੇ ਆ।
ਐਸਸੀ ਨੂੰ ਇੱਕ ਪਾਸੇ ਕਰ ਦੇ, ਦਲਿਤ ਸਮਾਜ ਨੂੰ ਇੱਕ ਪਾਸੇ ਕਰ ਦੇ, ਇਹ ਤਾਂ ਸਿਰਫ ਇੱਕ ਪਾੜਾ ਪਾਉਣ ਵਾਲੀ ਗੱਲ ਹੈ, ਇੱਕ ਦੰਗੇ ਫਸਾਦ ਕਰਾਉਣ ਵਾਲੀ ਗੱਲ ਹੈ। ਇਹ ਜਿਹੜਾ ਗੁਰਪ੍ਰਤਾਪ ਸਿੰਘ ਪੰਨੂ ਇੱਦਾਂ ਬੋਲਦਾ, ਉਹਨੂੰ ਨਹੀਂ ਬੋਲਣਾ ਚਾਹੀਦਾ। ਹੁਣ ਵੱਡੀ ਗੱਲ, ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਜਿਹੜਾ ਹਿੰਦੂਇਜ਼ਮ ਹੈ ਜਾਂ ਹਿੰਦੂ ਧਰਮ ਹੈ, ਉਹ ਇਸ ਦੇਸ਼ ਦਾ ਸਭ ਤੋਂ ਪੁਰਾਣਾ ਧਰਮ ਹੈ, ਜਿਹੜਾ ਕਿ 7ਵੀਂ 8ਵੀਂ ਸਦੀ ਤੋਂ ਹੋਂਦ ਵਿੱਚ ਆਇਆ। ਜਿਹੜਾ ਸਿੱਖ ਧਰਮ ਹੈ, ਉਹ 1500 ਈਸਵੀ ਤੋਂ ਹੋਂਦ ਵਿੱਚ ਆਇਆ ਜੀ। ਸਿੱਖ ਧਰਮ ਦੇ ਮੋਢੀ ਕੌਣ ਨੇ? ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਮੋਢੀ ਨੇ, ਪਰ ਉਹਨਾਂ ਦਾ ਪਿਛੋਕੜ ਦੇਖਿਆ ਜਾਵੇ, ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ ਹਿੰਦੂ ਸੀ, ਖੱਤਰੀ ਭਾਈਚਾਰੇ ਚੋਂ ਸੀ। ਉਹਨਾਂ ਦੇ ਦਾਦਾ ਪੜਦਾਦਾ ਉਹ ਵੀ ਬੇਦੀ ਪਰਿਵਾਰ ਚੋਂ ਸੀਗੇ, ਉਹ ਖੱਤਰੀ ਸੀ, ਉਹ ਵੀ ਹਿੰਦੂ ਧਰਮ ਦੇ ਵਿੱਚੋਂ ਸੀਗੇ। ਜੇ ਇਹ ਆਪਣੇ ਆਪ ਨੂੰ, ਜਦੋਂ ਇਹਨਾਂ ਦੇ ਸਿੱਖ ਧਰਮ ਦੇ ਮੋਢੀ ਹਿੰਦੂ ਸੀ ਜੇ ਅੱਜ ਇਹਨਾਂ ਨੂੰ ਇਹ ਇੰਨਾ ਲਫ਼ਜ਼ ਕੌੜਾ ਲੱਗਦਾ ਤਾਂ ਪਹਿਲਾਂ ਆਪਣੇ ਸਿੱਖ ਜਿਹੜੇ ਲਿਆ ਕੇ ਪੂਰੇ ਕਰਨ ਵੀ ਜੇ ਅਸੀਂ ਸਿੱਖ ਸੀਗੇ।
ਜੀ,
ਸਿੱਖ ਤਾਂ 1500 ਈਸਵੀ ਤੋਂ ਬਾਅਦ ਸਿੱਖ ਧਰਮ ਹੋਂਦ ਚ ਆਇਆ, ਨਾ ਕਿ ਪਹਿਲਾਂ ਸੀ। ਹੁਣ ਇਹ ਆ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ, ਹਿੰਦੂ ਧਰਮ ਜਿਹੜਾ ਆ, ਮੈਂ ਨਹੀਂ ਮੰਨਦਾ ਇਸ ਗੱਲ ਨੂੰ ਵੀ ਹਿੰਦੂ ਧਰਮ ਮਾੜਾ ਆ, ਮੈਂ ਉਹਨੂੰ ਚੰਗਾ ਵੀ ਨਹੀਂ ਕਹਿੰਦਾ, ਕਿਉਂਕਿ ਹਿੰਦੂ ਧਰਮ ਦੇ ਵਿੱਚ ਜਿਹੜੀ ਕਿ ਕਾਸਟਿਜ਼ਮ ਅਜੇ ਵੀ ਹੈ ਔਰ ਸਿੱਖ ਧਰਮ ਦੇ ਵਿੱਚ ਵੀ ਹੈ। ਜਿਵੇਂ ਕਿ ਪਹਿਲਾਂ ਆਪਾਂ ਬੋਲਿਆ, ਰਵਿਦਾਸੀ ਸਿੱਖ ਹੋ ਗਏ, ਮਜ਼੍ਹਬੀ ਸਿੱਖ ਹੋ ਗਏ।
ਅਸੀਂ ਮਾੜਾ ਜਾਂ ਕਮੈਂਟਸ ਤਾਂ ਆਪਾਂ ਤਦ ਕਰੀਏ ਜੇ ਅਸੀਂ ਚੰਗੇ।
ਨਹੀਂ, ਮੈਂ ਮਾੜਾ ਨਹੀਂ ਕਹੂੰਗਾ ਕਿਸੇ ਨੂੰ। ਮਤਲਬ ਇਹ ਆ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਵੀ ਜਿਹੜਾ ਸਿੱਖ ਧਰਮ ਹੈ 1500 ਈਸਵੀ ਤੋਂ ਹੁਣ ਤੱਕ ਚੱਲਿਆ ਆ ਰਿਹਾ।
ਜੀ।
ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ, ਉਹਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ, ਭਗਤ ਕਬੀਰ ਜੀ ਦੀ ਬਾਣੀ ਹੈ, ਭਗਤ ਨਾਮਦੇਵ ਜੀ ਦੀ ਬਾਣੀ ਹੈ, ਦਸਾਂ ਗੁਰੂਆਂ ਦੀ ਬਾਣੀ ਹੈ।
ਜੀ
ਅਸੀਂ ਉਹਦਾ ਸਤਿਕਾਰ ਕਰਦੇ ਹਾਂ ਔਰ ਦਿਲੋਂ ਕਰਦੇ ਹਾਂ।
ਜੀ ਜੀ।
ਅਸੀਂ ਇਹ ਨਹੀਂ ਵੀ ਬੋਲ ਕੇ ਆਪਣੇ ਆਪ ਨੂੰ ਕਹਿ ਦਈਏ, ਨਹੀਂ, ਅਸੀਂ ਸਤਿਕਾਰ ਕਰਦੇ ਹਾਂ। ਇਹ ਗੁਰਪ੍ਰਤਾਪ ਸਿੰਘ ਪੰਨੂ ਜਿਹੜਾ, ਜਿਨ੍ਹਾਂ ਨੇ ਇਹ ਇੱਦਾਂ ਦਾ ਕੰਮ ਕੀਤਾ, ਉਹਨੂੰ ਬਿਲਕੁਲ ਆਪਣੇ ਬਿਆਨ ਵਾਪਸ ਲੈਣੇ ਚਾਹੀਦੇ ਆ। ਨਹੀਂ ਤਾਂ ਸਰਕਾਰ ਨੇ ਪਾ ਲੈਣਾ ਪੰਗਾ ਕੋਈ ਨਾ ਕੋਈ। ਜੇ ਸਰਕਾਰ ਨੇ ਨਾ ਪਾਇਆ ਤਾਂ ਲੋਕਾਂ ਨੇ ਉੱਦਾਂ ਹੀ ਨਹੀਂ ਛੱਡਣਾ ਫਿਰ ਉਹਨੂੰ, ਕਿਉਂਕਿ
ਵਕੀਲ ਸਾਹਿਬ, ਤੁਸੀਂ ਵਾਪਸ ਕਰਨ ਦੀ, ਵਾਪਸ ਲੈਣ ਦੀ ਗੱਲ ਕਰਦੇ ਹੋ। ਹੁਣੇ ਹੁਣੇ ਇੱਕ ਹੋਰ ਆਡੀਓ ਵਾਇਰਲ ਹੋਈ ਹੈ ਉਸੇ ਹੀ ਗੁਰਪਤਵੰਤ ਸਿੰਘ ਪੰਨੂ ਦੀ, ਜਿਸ ਆਡੀਓ ਦੇ ਵਿੱਚ ਉਹ ਕਹਿ ਰਿਹਾ ਕਿ 14 ਅਪ੍ਰੈਲ ਤੱਕ ਪੰਜਾਬ ਦੇ ਵਿੱਚ ਬਹੁਤ ਸਾਰੇ ਸਟੈਚੂਜ਼ ਜਿਹੜੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਬੁੱਤ ਲੱਗੇ ਆ, ਉਹ ਤੋੜ ਦਿੱਤੇ ਜਾਣਗੇ। ਤੋੜਨ ਵਾਲੇ ਨੂੰ ਅਸੀਂ 10 ਲੱਖ ਰੁਪਇਆ ਇਨਾਮ ਵੀ ਦਿਆਂਗੇ। ਨਾਲ ਉਹਨੇ ਇਹ ਵੀ ਗੱਲ ਕਹੀ ਹੈ ਕਿ 31 ਮਾਰਚ ਜਿਸ ਦਿਨ ਦੀ ਇਹ ਘਟਨਾ ਹੈ, ਉਸ ਦਿਨ ਤੋਂ ਲੈ ਕੇ ਜਿਹੜੇ ਵੱਡੇ ਲੀਡਰ ਜਿਨ੍ਹਾਂ ਨੇ ਇਸ ਮੁੱਦੇ ਨੂੰ ਬਹੁਤ ਚੁੱਕਿਆ ਜਾਂ ਮੈਨੂੰ ਮਾੜਾ ਚੰਗਾ ਕਿਹਾ, ਇਹ ਮੇਰੇ ਹਿੱਟ ਲਿਸਟ ਤੇ ਨੇ, ਮੇਰੇ ਨਿਸ਼ਾਨੇ ਤੇ, ਤੇ ਇਹਨਾਂ ਨੂੰ ਸੋਧਾਂਗੇ।
ਇਹ ਤਾਂ ਗਿੱਦੜ ਭਬਕੀਆਂ, ਇਦਾਂ ਦੇ ਤਾਂ ਬਹੁਤ ਫਿਰਦੇ ਗੁਰਪ੍ਰਤਾਪ ਸਿੰਘ ਪੰਨੂ ਵਰਗੇ।
ਬਹੁਤ ਆਏ ਆ, ਬਹੁਤ ਹੀ ਗਏ ਆ। ਇਦਾਂ ਦੀਆਂ ਗਿੱਦੜ ਭਬਕੀਆਂ ਤੋਂ ਨਾ ਤਾਂ ਡਾਕਟਰ BR Ambedkar ਸਾਹਿਬ ਦੇ ਫੋਲੋਅਰ ਡਰੇ ਆ, ਨਾ ਫੋਲੋਅਰ ਨੇ ਡਰਨਾ ਆ। ਲੀਡਰ ਪੈਦਾ ਹੋਏ ਆ, ਮਾਨਯਵਰ ਕਾਂਸ਼ੀ ਰਾਮ ਜੀ ਪੈਦਾ ਹੋਏ ਆ, ਉਹਨਾਂ ਨੇ ਇੱਕ ਦਲਿਤ ਸਮਾਜ ਨੂੰ ਇੱਕ ਇੱਦਾਂ ਦਾ ਸੇਧ ਦੇ ਕੇ ਗਏ ਨੇ ਔਰ ਉਹਨਾਂ ਨੇ ਦਲਿਤ ਸਮਾਜ ਦੇ ਅੰਦਰ ਇੱਕ ਮੂਵਮੈਂਟ ਪੈਦਾ ਖੜੀ ਕੀਤੀ, ਪੈਦਾ ਕੀਤੀ ਹੋਈ ਆ, ਕਿਉਂਕਿ ਡਾਕਟਰ BR Ambedkar ਨੂੰ ਮੰਨਣ ਵਾਲੇ ਹੁਣ ਇੱਕ ਦੋ ਨਹੀਂ ਹੈ, ਬਹੁਤ ਸਾਰੇ ਆ। ਗੁਰਪ੍ਰਤਾਪ ਸਿੰਘ ਪੰਨੂ ਤਾਂ ਲੱਭਣਾ ਵੀ ਨਹੀਂ ਕਿਤੋਂ, ਇਹਦੇ ਵਰਗੇ ਜਾ ਹਟੇ ਆ ਹਟੇ।
ਅਗਰ ਸਮਾਜ ਚਾਵੇ ਤਾਂ ਇਹਨੂੰ ਅਮਰੀਕਾ ਤੋਂ ਇੱਥੇ ਵੀ ਲਿਆਂਦਾ ਜਾ ਸਕਦਾ ਘੜੀਸ ਕੇ, ਤੇ ਇਹ ਵੀ ਕੀਤਾ, ਅਮਰੀਕਾ ਦੇ ਵਿੱਚ ਵੀ ਸਮਾਜ ਬਹੁਤ ਵੱਡੇ ਪੱਧਰ ਤੇ ਆ, ਜੇ ਕਿਤੇ ਹੱਥ ਲੱਗ ਗਏ ਤਾਂ ਉੱਥੇ ਵੀ ਇਹਦੀ ਜਿਹੜੀ ਭੁਗਤ ਸਵਾਰ ਸਕਦੇ ਨੇ।
ਦੇਖੋ, ਇਹਦੇ 'ਚ ਮੈਂ ਥੋੜਾ ਜੀ ਗੱਲ ਐਜ਼ ਏ ਐਡਵੋਕੇਟ ਕਹਿਣੀ ਚਾਹੁੰਦਾ ਕਿਉਂਕਿ ਗੁਰਪ੍ਰਤਾਪ ਸਿੰਘ ਪੰਨੂ ਦੇ ਖਿਲਾਫ ਜਿਹੜੀ ਦੇਸ਼ ਦੀ ਸਰਕਾਰ ਹੈ, ਜਿਹਨੂੰ ਉਹ ਭੰਡਦਾ, ਦੇਸ਼ ਦੇ ਅੰਦਰ ਜੇ ਦੰਗੇ ਫੈਲਾਉਂਦਾ ਆ, ਉਹ ਸਰਕਾਰ ਨੇ ਉਹਨੂੰ ਆਪਣੇ ਆਪ ਹੀ ਚੱਕ ਲੈਣਾ, ਸਰਕਾਰ ਦੇ ਵਿੱਚ ਪਾਵਰ ਹੈ।
ਜੀ। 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 ਜੀ।
ਅਗਰ ਜੇ ਸਮਾਜ ਦੇ ਲੋਕਾਂ ਨੇ ਸੁਧਾਰਨਾ, ਡਾਕਟਰ BR Ambedkar ਦੇ ਫੋਲੋਅਰ ਨੇ ਸੁਧਾਰਨਾ, ਉਹ ਤਾਂ ਸੁਧਾਰ ਦੇਣਾ, ਉਹਦੇ ਹੀ ਸੁਧਾਰਨਾ। ਪਰ ਅਸੀਂ ਇਹ ਨਹੀਂ ਚਾਹੁੰਦੇ, ਡਾਕਟਰ BR Ambedkar ਦੇ ਜਿਹੜੇ ਫੋਲੋਅਰ ਆ, ਉਹ ਇਹ ਕਦੇ ਨਹੀਂ ਚਾਹਣਗੇ ਵੀ ਅਸੀਂ ਸੰਵਿਧਾਨ ਦੇ ਉਲਟ ਜਾ ਕੇ ਕੋਈ ਕੰਮ ਕਰੀਏ।
ਜੀ।
ਸੰਵਿਧਾਨ ਦੇ ਖਿਲਾਫ ਨਹੀਂ ਅਸੀਂ ਨਾ ਗਏ ਆ, ਨਾ ਅਸੀਂ ਜਾਣਾ, ਨਾ ਅਸੀਂ ਕਾਨੂੰਨ ਦੇ ਖਿਲਾਫ ਨਹੀਂ ਜਾਵਾਂਗੇ। ਕਾਨੂੰਨ ਨੂੰ ਫੋਲੋ ਕਰਕੇ ਤਾਂ ਗੁਰਪ੍ਰਤਾਪ ਸਿੰਘ ਪੰਨੂ ਨੂੰ ਨੱਥ ਪਾਈ ਜਾ ਸਕਦੀ ਹੈ ਔਰ ਪਾਵਾਂਗੇ।
ਵਕੀਲ ਸਾਹਿਬ, ਇਹ ਠੀਕ ਹੈ, ਤੁਸੀਂ ਲਾਅ ਦੇ ਵਿੱਚ ਤੁਸੀਂ ਬੱਧੇ ਹੋਏ ਹੋ, ਉਹਦੇ ਮੁਤਾਬਕ ਤੁਸੀਂ ਗੱਲ ਕੀਤੀ ਹੈ। ਜਿਵੇਂ ਬੀਤੇ ਸਮੇਂ ਅੰਮ੍ਰਿਤਸਰ ਦੇ ਵਿੱਚ ਇੱਕ ਘਟਨਾ ਵਾਪਰੀ, ਜਿੱਥੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਨੂੰ ਇੱਕ ਹਥੌੜੇ ਦੇ ਨਾਲ ਬੰਦਾ ਤੋੜ ਰਿਹਾ। ਉਸ ਮਾੜੇ ਅਨਸਰ ਨੂੰ ਜਦੋਂ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ ਜਾਂ ਬਾਹਰ ਲੈ ਕੇ ਆਏ, ਉਦੋਂ ਤੁਹਾਡੇ ਵਰਗੇ ਵਕੀਲ ਸਾਹਿਬਾਨਾਂ ਨੇ ਉਹਨਾਂ ਨੂੰ ਢਾਹ ਲਿਆ ਸੀਗਾ, ਕੁੱਟਮਾਰ ਵੀ ਕੀਤੀ ਸੀਗੀ।
ਦੇਖੋ, ਇਹ ਤਾਂ ਹੈ ਵੀ ਜਿਹੜੇ ਬਾਬਾ ਸਾਹਿਬ ਦੇ ਫਾਲੋਅਰ ਆ ਜਾਂ ਕਾਨੂੰਨ ਨੂੰ ਸਮਝਦੇ ਆ ਜਾਂ ਸੰਵਿਧਾਨ ਨੂੰ ਸਮਝਦੇ ਆ, ਮਨ ਦੇ ਵਿੱਚ ਗੁੱਸਾ ਤਾਂ ਆਉਂਦਾ ਆ।
ਮਨ 'ਚ ਗੁੱਸਾ ਦੇਖੋ, ਵਕਾਲਤ ਵੀ ਹੈ, ਉਹ ਡਿਊਟੀ ਵੀ ਹੈ, ਗੁੱਸਾ ਵੀ
ਇਹ ਵਕਾਲਤ ਇੱਕ ਪ੍ਰੋਫੈਸ਼ਨ ਹੈ ਸਾਡਾ, ਜਿਹੜਾ ਵਕਾਲਤ ਇੱਕ ਪ੍ਰੋਫੈਸ਼ਨ ਹੈ। ਪ੍ਰੋਫੈਸ਼ਨ ਦੇ ਵਿੱਚ ਅਸੀਂ ਦੇਖੋ ਕਿਸੇ ਤੋਂ ਫੀਸ ਵੀ ਲੈਣੀ ਆ, ਬਟ ਇਹ ਆ ਵੀ ਜਦੋਂ ਕਿਤੇ ਦੇਸ਼ ਤੇ ਆ ਬਣੀ, ਸੰਵਿਧਾਨ ਤੇ ਆ ਬਣੀ, ਫਿਰ ਅਸੀਂ ਫੀਸਾਂ ਨਹੀਂ ਦੇਖਾਂਗੇ, ਫਿਰ ਸੰਵਿਧਾਨ ਦੇਖਾਂਗੇ।
ਜੀ ਜੀ
ਕੋਈ ਸੰਵਿਧਾਨ ਨਾਲ ਛੇੜਛਾੜ ਕਰੇ, ਉਹ ਸਾਨੂੰ ਮਨਜ਼ੂਰ ਨਹੀਂ ਹੈ। ਕੋਈ ਸੰਵਿਧਾਨ ਦੇ ਨਿਰਮਾਤਾ ਦੇ ਸਟੈਚੂ ਦੇ ਨਾਲ ਛੇੜਛਾੜ ਕਰੇ, ਉਹ ਵੀ ਸਾਨੂੰ ਮਨਜ਼ੂਰ ਨਹੀਂ ਹੈ।
ਜੀ ਵਕੀਲ ਸਾਹਿਬ, ਜਿੱਥੇ ਆਪਾਂ ਆਰਟੀਕਲ 25 ਤੇ ਗੱਲ ਕਰ ਰਹੇ ਹੋ, ਦੇਖੋ ਜਿੱਥੇ ਸੰਵਿਧਾਨ ਬਰਾਬਰਤਾ ਦਿੰਦਾ ਹੈ, ਜਿਸ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਮਹਾਨ ਪੁਰਸ਼ ਬਿਰਾਜਮਾਨ ਨੇ, ਉਹ ਵੀ ਮਾਨਵਤਾ ਦੇ ਭਲੇ ਦੀ ਗੱਲ ਕਰਦੇ ਨੇ, ਉਹ ਵੀ ਇੱਕ ਸਮੁੱਚੀ ਉਹਦੇ ਵਿੱਚ ਹਿੰਦੂ ਵੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ,
ਬਿਲਕੁਲ,
ਤੇ ਉਹਦੇ ਵਿੱਚ ਮੁਸਲਿਮ ਭਾਈਚਾਰੇ ਦੇ ਮਹਾਨ ਪੁਰਸ਼ ਵੀ ਹੈਗੇ ਨੇ, ਤੇ ਉਹਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਾਂ ਉਸ ਵੇਲੇ ਦੇ ਵਰਨ ਵਿਵਸਥਾ ਦੇ ਮੁਤਾਬਕ ਜਿਨ੍ਹਾਂ ਨੂੰ ਨੀਚੀਆਂ ਜਾਤੀਆਂ ਕਿਹਾ ਗਿਆ ਸੀ, ਉਹ ਲੋਕ ਵੀ ਹੈਗੇ ਨੇ।
ਹੈਗੇ ਜੀ।
ਗੁਰੂ ਗ੍ਰੰਥ ਸਾਹਿਬ ਵੀ ਬਰਾਬਰਤਾ ਦੇ ਸਾਨੂੰ ਸੰਦੇਸ਼ ਦਿੰਦਾ ਹੈ, ਪਰ ਇਦਾਂ ਦੇ ਸ਼ਰਾਰਤੀ ਅਨਸਰ ਜਿਹੜੇ ਆ, ਨਾ ਤਾਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ ਤੇ ਨਾ ਹੀ ਉਹਨਾਂ ਨੇ ਸੰਵਿਧਾਨ ਨੂੰ ਪੜ੍ਹਿਆ।
ਬਿਲਕੁਲ,
ਇੱਕ ਸ਼ਰਾਰਤੀ ਮਾਈਂਡਡ, ਨਾ ਹੀ ਉਹ ਸਿੱਖ ਹੈ, ਦਾੜ੍ਹੀ ਕਟਿੰਗ ਕਰਕੇ ਰੱਖਦਾ। ਇਹ ਪਤਾ ਲੱਗਾ ਜਿਹੜਾ ਰੁਮਾਲ ਬੰਨ੍ਹ ਕੇ ਰੱਖਦਾ ਨਾ, ਉੱਤੋਂ ਗੰਜਾ ਤੇ ਪਿੱਛੇ ਗੁੱਤਨੀ ਕਰਕੇ ਰੱਖਦਾ, ਨਾ ਉਹ ਬੰਦਾ ਤੇ ਨਾ ਉਹ ਬੁੜੀ ਹੈ।
ਵੀ ਦੇਖੋ, ਉਹਦੇ ਫੇਸ ਤੋਂ ਤਾਂ ਲੱਗਦਾ ਤਾਂ ਇਹੀ ਹੈ ਵੀ ਉਹ ਅਸਲੀ ਸਿੱਖ ਵੀ ਨਹੀਂ ਹੈ। ਦੇਖੋ, ਜੇ ਖਾਲਿਸਤਾਨ ਪੱਖੀ ਹੈ, ਖਾਲਿਸਤਾਨੀ ਪੱਖੀ ਵੈਸੇ ਤਾਂ ਹੋਣਾ ਨਹੀਂ ਚਾਹੀਦਾ ਕਿਉਂਕਿ ਸ਼ਰਾਰਤੀ ਪੱਖੀ ਹੈ।
ਸ਼ਰਾਰਤੀ ਪੱਖੀ ਹੈ,
ਖਾਲਿਸਤਾਨ ਨਾ ਤਾਂ ਕੋਈ ਕੰਟਰੀ ਹੈ,
ਹਾਂ,
ਨਾ ਕੋਈ ਸਟੇਟ ਹੈ ਇੰਡੀਆ ਦੇ ਵਿੱਚ, ਆਪਣੇ ਤੌਰ ਤੇ ਬਣਾਈ ਜਾਣ।
ਜੀ ਜੀ ਜੀ, ਜੀ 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 ਜੀ।
ਐਦਾਂ ਤਾਂ ਮਜ਼ਦੂਰ ਜਿਹੜੀ ਹੈ ਯੂਨੀਅਨ, ਉਹ ਕਹਿੰਦੇ ਮਜ਼ਦੂਰ ਸਥਾਨ ਆ ਗਿਆ।
ਹਾਂ, ਇੱਥੇ ਮੰਨ ਲਓ ਕਿਤੇ ਟਕਰਾਅ ਬਣ ਜਾਏ ਵਕੀਲ ਸਾਹਿਬ ਵੀ, ਇੱਕ ਪਾਸੇ ਬੇਗਮਪੁਰ ਵਸਾਉਣਾ ਚਾਹੁੰਦੇ ਲੋਕ, ਦੇਖੋ ਕਿਵੇਂ ਹੈ ਉਹ ਬਾਅਦ ਦੀ ਗੱਲ ਹੈ, ਇੱਕ ਪਾਸੇ ਸਿੱਖਇਜ਼ਮ ਹੋ ਜਵੇ, ਮੰਨ ਲਓ ਵੀ ਪਾ ਲਓ ਵੋਟਾਂ।
ਉਹ ਨਹੀਂ,
ਮੇਰਾ ਖਿਆਲ ਵੀ ਜਿਹੜਾ ਬੇਗਮਪੁਰਾ ਪਹਿਲਾਂ ਵਸ ਜਾਏਗਾ।
ਅਸੀਂ ਬੇਗਮਪੁਰਾ ਵਸਾਉਣ ਦੇ ਹੱਕ 'ਚ ਹੈ, ਨਾ ਕਿ ਖਾਲਿਸਤਾਨ ਬਣਾਉਣ ਦੇ ਹੱਕ 'ਚ ਨਹੀਂ ਹੈ।
ਹਾਂ ਬਿਲਕੁਲ ਬਿਲਕੁਲ ਇਹ
ਬੇਗਮਪੁਰਾ ਵਸਾਉਣਾ ਉਹ ਵੀ ਦੇਸ਼ ਦੇ ਕਾਨੂੰਨ ਦੇ ਤਹਿਤ ਹੀ ਵਸਾਵਾਂਗੇ, ਦੇਸ਼ ਦੇ ਸੰਵਿਧਾਨ ਦੇ ਤਹਿਤ ਹੀ ਵਸਾਵਾਂਗੇ ਜੇ ਵਸਾਇਆ। ਵੈਸੇ ਤਾਂ ਅਸੀਂ ਬੇਗਮਪੁਰਾ ਸ਼ਹਿਰ ਦੇ ਜਿਹੜੇ ਕਿ ਰਵਿਦਾਸ ਮਹਾਰਾਜ ਉਹਦੇ ਹੈਗੇ ਨੇ। ਹੁਣ ਇਹ ਵੀ ਹੈ ਵੀ ਬਹੁਤ ਸਾਰੀਆਂ ਆਡੀਓ ਵੀਡੀਓ ਆਉਂਦੀਆਂ ਵੀ ਆ, ਗੁਰਪ੍ਰਤਾਪ ਪੰਨੂ ਨੇ ਵੀ ਇਹ ਜਿਹੜਾ ਲਫ਼ਜ਼ ਸ਼ਬਦ ਵਰਤੇ ਨੇ ਸਤਿਗੁਰੂ ਰਵਿਦਾਸ ਮਹਾਰਾਜ ਲਈ, ਉਹ ਵੀ ਗਲਤ ਵਰਤੇ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਇੱਕ ਨਾ, ਮੈਂ ਕਹਿਣੀ ਚਾਹੁੰਦਾ ਗੱਲ, ਕਿਸੇ ਦੇ ਗਿੱਟੇ ਲੱਗੇ ਗੋਡੇ ਲੱਗੇ, ਗੁਰੂ ਗ੍ਰੰਥ ਸਾਹਿਬ ਇੱਕ ਕਿਤਾਬ ਹੈ।
ਜੀ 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 ਜੀ
ਮਾਨਯੋਗ ਸੁਪਰੀਮ ਕੋਰਟ ਨੇ ਜੱਜਮੈਂਟ ਦਿੱਤੀ ਹੋਈ ਆ ਵੀ ਗੁਰੂ ਗ੍ਰੰਥ ਸਾਹਿਬ ਜਿਹੜਾ ਆ ਉਹ ਕਿਤਾਬ ਆ, ਬਟ ਸਿੱਖਾਂ ਦੇ ਲਈ ਉਹ ਗੁਰੂ ਗ੍ਰੰਥ ਸਾਹਿਬ ਹੈ, ਮੰਨਣਯੋਗ ਹੈ, ਸਤਿਕਾਰ ਸਹਿਤ ਹੈ, ਉਹਦਾ ਸਤਿਕਾਰ ਅਸੀਂ ਵੀ ਸਤਿਕਾਰ ਕਰਦੇ ਹਾਂ।
ਸਤਿਕਾਰ ਜੀ ਜੀ ਕਰਦੇ
ਉਹਦੇ ਵਿੱਚ ਬਹੁਤ ਸਾਰੇ ਮਹਾਂਪੁਰਸ਼ਾਂ ਦੀ, ਜਿਵੇਂ ਗੁਰੂ ਨਾਨਕ ਦੇਵ ਜੀ ਆ, ਗੁਰੂ ਗੋਬਿੰਦ ਸਿੰਘ ਜੀ ਆ, ਗੁਰੂ ਅਰਜਨ ਦੇਵ ਜੀ ਆ, ਗੁਰੂ ਅੰਗਦ ਦੇਵ ਜੀ, ਸਾਰੇ ਗੁਰੂਆਂ ਦੀ ਬਾਣੀ ਦੇ ਨਾਲ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਵੀ ਹੈ। ਪਰ ਇਹ ਜਿਹੜੇ ਆਪਣੇ ਆਪ ਨੂੰ ਸ਼ਰਾਰਤੀ ਅਨਸਰ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਆਪਣੇ ਆਪ ਨੂੰ ਸਿੱਖ ਕਹਾਉਂਦੇ ਆ, ਇਹ ਕਹਿੰਦੇ ਨਹੀਂ ਭਗਤ ਰਵਿਦਾਸ। ਭਗਤ ਰਵਿਦਾਸ ਕਿਹੜਾ ਭਗਤ ਰਵਿਦਾਸ? ਇਹਨਾਂ ਨੂੰ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਵੀ ਤੁਸੀਂ ਭਗਤ ਰਵਿਦਾਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਾਂ ਵੀ ਕਿਤੇ ਵੀ ਨਹੀਂ ਲਿਖਿਆ ਗੁਰੂ ਨਾਨਕ ਦੇਵ, ਗੁਰੂ ਲਫ਼ਜ਼ ਤਾਂ ਉਹਨਾਂ ਨੇ ਵੀ ਕਿਤੇ ਨਹੀਂ ਲਿਖਿਆ। ਅਰਜਨ ਦੇਵ ਜੀ ਦੀ ਬਾਣੀ ਗੁਰੂ ਅਰਜਨ ਦੇਵ ਕਿਤੇ ਵੀ ਨਹੀਂ ਲਿਖਿਆ,
ਗੁਰੂ ਵੀ ਆਪ ਲਾਇਆ, ਸਤਿਕਾਰ ਦੇ ਵਜੋਂ ਲਾਇਆ,
ਇਹਨੇ ਗੁਰੂ ਆਪ ਲਾਇਆ, ਉਹਦੇ ਅਸੀਂ ਵੀ ਸਤਿਕਾਰ ਦਿੰਦੇ ਹਾਂ।
ਅਸੀਂ ਵੀ ਲਾ ਰਹੇ ਹਾਂ
ਤੇ ਇਹ ਜੇ ਦਲਿਤਾਂ ਦੇ ਗੁਰੂ ਦਲਿਤਾਂ ਨੂੰ ਪੂਰੇ ਦੇਸ਼ ਦੀ, ਪੂਰੇ ਵਰਲਡ ਦੀ ਜਨਸੰਖਿਆ ਨੂੰ ਇੱਕ ਬੇਗਮਪੁਰਾ ਵਸਾਉਣ ਦਾ ਸੁਨੇਹਾ ਦੇਣ ਵਾਲੇ ਜਿਹੜੇ ਕਿ ਮਹਾਂਪੁਰਸ਼ ਉਹਨਾਂ ਨੂੰ ਇਹ ਉਹ ਨਿਰਾਦਰ ਦਾ ਜਿਹੜਾ ਸ਼ਬਦ ਵਰਤਦੇ ਆ, ਇਹਨਾਂ ਨੂੰ ਇਹ ਸੋਚਣਾ ਚਾਹੀਦਾ, ਭਗਤ ਨਹੀਂ, ਉਹ ਗੁਰੂ ਰਵਿਦਾਸ ਆ।
ਜੀ।
ਦੂਸਰੀ ਗੱਲ, ਸਿੱਖਾਂ ਦੇ ਜਿਹੜੇ ਮੋਢੀ ਨੇ, ਸਿੱਖ ਧਰਮ ਦੇ ਮੋਢੀ, ਜਿਨ੍ਹਾਂ ਨੂੰ ਅਸੀਂ ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਉਹਨਾਂ ਦੇ ਗੁਰੂ ਵੀ ਸਤਿਗੁਰੂ ਰਵਿਦਾਸ ਮਹਾਰਾਜ ਹੋਏ ਨੇ। ਇਹ ਕਦੇ ਵੀ ਕਿਸੇ ਵੀ ਚੈਨਲ ਤੇ ਦੇਖ ਲੈਣ, ਕਈ ਕਿਤਾਬਾਂ ਪੜ੍ਹ ਕੇ ਦੇਖ ਲੈਣ, ਗੁਰੂ ਰਵਿਦਾਸ ਮਹਾਰਾਜ ਗੁਰੂ ਨਾਨਕ ਦੇਵ ਜੀ ਦੇ ਵੀ ਗੁਰੂ ਹੋਏ ਨੇ।
ਬਿਲਕੁਲ ਬਿਲਕੁਲ।
ਇਸ ਕਰਕੇ ਜਿਹੜਾ ਇਹ ਸ਼ਬਦ ਵਰਤਦੇ ਭਗਤ ਰਵਿਦਾਸ, ਉਹ ਗਲਤ ਵਰਤਦੇ ਆ, ਇਹਨਾਂ ਨੂੰ ਨਹੀਂ ਵਰਤਣਾ ਚਾਹੀਦਾ।
ਬਿਲਕੁਲ ਜੀ ਵਕੀਲ ਸਾਹਿਬ, ਅੱਜ ਸਾਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਭ ਤੋਂ ਪਹਿਲਾਂ ਤਾਂ ਪੜ੍ਹਨਾ ਚਾਹੀਦਾ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਡੀ ਲਾਈਫ ਦਾ ਮੈਨੀਫੈਸਟੋ ਹੈ। ਤੇ ਜਿਹੜਾ ਭਾਰਤ ਦਾ ਸੰਵਿਧਾਨ ਹੈ, ਉਹ ਭਾਰਤ ਦਾ ਮੈਨੀਫੈਸਟੋ ਹੈ। ਪੜ੍ਹਨਾ ਅਸੀਂ ਕਿਸੇ ਚੀਜ਼ ਨੂੰ ਨਹੀਂ, ਉਹਦੇ ਤੇ ਅਮਲ ਅਸੀਂ ਕੋਈ ਨਹੀਂ ਕਰਨਾ। ਜੇ ਸਿਰਫ ਲੜਾਈ ਕਰਾਉਣ ਵਾਲੀ ਇੱਦਾਂ ਦੇ ਸ਼ਰਾਰਤੀਆਂ ਵੱਲੋਂ ਗੱਲਾਂ ਕਰਨੀਆਂ, ਇਹਦੇ ਨਾਲ ਪੰਜਾਬ ਦੇ ਵਿੱਚ ਜਾਂ ਭਾਰਤ ਦਾ ਮਾਹੌਲ ਖਰਾਬ ਹੋ ਰਿਹਾ। ਤੇ ਵਕੀਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਵਡਮੁੱਲੀ ਜਾਣਕਾਰੀ ਦਿੱਤੀ ਹੈ ਜੀ। ਤੇ ਆਖਰ ਤੇ 1 ਮਿੰਟ ਲਈ ਕੀ ਕਹਿਣਾ ਚਾਹੋਗੇ?
ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਇਕੱਲੇ ਸਿੱਖ ਨਹੀਂ ਵਸਦੇ ਪੰਜਾਬ ਦੇ ਵਿੱਚ ਹਰ ਧਰਮ ਦੇ ਲੋਕੀ ਵਸਦੇ ਨੇ।
ਜੀ ਜੀ
ਕਿਸੇ ਵੀ ਜਿਹੜਾ ਸ਼ਰਾਰਤੀ ਅਨਸਰ ਹੈ, ਉਹਨੂੰ ਇੱਕ ਧਰਮ ਨੂੰ ਮੁੱਖ ਰੱਖ ਕੇ ਕੋਈ ਗੱਲ ਨਹੀਂ ਕਹਿਣੀ ਚਾਹੀਦੀ। ਸਾਰੀ ਜਿਹੜੇ ਕਿ ਇੱਥੇ ਦੀ ਜਨਸੰਖਿਆ ਹੈ ਪੰਜਾਬ ਦੀ, ਸਾਰਿਆਂ ਨੂੰ ਧਿਆਨ ਵਿੱਚ ਰੱਖਦੇ, ਸਾਰਿਆਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕੋਈ ਵੀ ਗੱਲ ਕਹਿਣੀ ਚਾਹੀਦੀ ਆ, ਨਾ ਕਿ ਜਾਤਾਂ ਪਾਤਾਂ ਦਾ ਪਾੜਾ ਪਾਉਣਾ ਚਾਹੀਦਾ, ਨਾ ਕੋਈ ਧਾਰਮਿਕ ਫਸਾਦੀ ਦੰਗੇ ਕਰਾਉਣੇ ਚਾਹੀਦੇ ਆ। ਮੈਂ ਅਖੀਰ ਤੇ ਇਹੀ ਸੁਨੇਹਾ ਦਊਂਗਾ ਸਾਰੇ ਹੀ ਸਰੋਤਿਆਂ ਨੂੰ ਕਿ ਤੁਸੀਂ ਜਿਹੜਾ ਕਿ ਭਾਰਤ ਦਾ ਸੰਵਿਧਾਨ ਆ, ਉਹਨੂੰ ਪੜ੍ਹੋ, ਉਹਨੂੰ ਫੋਲੋ ਕਰੋ। ਮੈਂ ਇਹ ਨਹੀਂ ਕਹੂੰਗਾ, ਮੈਂ ਇਹ ਵੀ ਕਹੂੰਗਾ ਕਿ ਕੋਈ ਵੀ ਧਰਮ ਹੈ, ਧਾਰਮਿਕ ਗ੍ਰੰਥ ਆ, ਉਹਨੂੰ ਪੜ੍ਹੋ, ਉਹਨੂੰ ਫੋਲੋ ਕਰੋ, ਕਿਸੇ ਦਾ ਮਾੜਾ ਨਾ ਸੋਚੋ।
ਬਿਲਕੁਲ ਜੀ ਵਕੀਲ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਜੈ ਗੁਰਦੇਵ ਜੀ।
ਧੰਨ ਗੁਰਦੇਵ।